ਹਾਂਜੀ ਪਿਆਰੇ ਬੱਚਿਓ, ਆਪਣੀ ਅੱਜ ਦੀ ਕਹਾਣੀ ਉੱਡਣ ਵਾਲਾ ਰਿਕਸ਼ਾ। ਅਰਜੁਨ ਇੱਕ ਤਿੰਨ ਪਹੀਏ ਵਾਲਾ ਮੋਟਰ ਰਿਕਸ਼ਾ ਸੀ ਜੋ ਦਿੱਲੀ ਦੀਆਂ ਭੀੜ ਭੜੱਕੇ ਵਾਲੀਆਂ ਸੜਕਾਂ 'ਤੇ ਦੌੜਦਾ ਸੀ। ਉਸ ਦਾ ਮਾਲਕ ਮਨਜੀਤ ਵੀ ਬਹੁਤ ਮਿਹਨਤੀ ਵਿਅਕਤੀ ਸੀ। ਉਹ ਹਰ ਸ਼ਾਮ ਆਪਣੇ ਰਿਕਸ਼ੇ ਨੂੰ ਪਿਆਰ ਨਾਲ ਸਾਫ਼ ਕਰਦਾ ਤੇ ਉਸ ਦੀ ਵਾਹ-ਵਾਹ ਕਰਦਾ ਹੋਇਆ ਕਹਿੰਦਾ, "ਅਰਜਨ, ਤੂੰ ਮੇਰਾ ਅਸਲੀ ਸਾਥੀ ਐਂ।" ਪਰ ਅਰਜੁਨ ਦਾ ਇੱਕ ਸੁਪਨਾ ਸੀ ਕਿ ਉਹ ਹਵਾ ਵਿੱਚ ਉਡਾਰੀਆਂ ਲਾਵੇ। ਰੋਜ਼ ਉਹ ਅਸਮਾਨ ਵਿੱਚ ਹੈਲੀਕਾਪਟਰ ਅਤੇ ਜਹਾਜ਼ ਨੂੰ ਵੇਖਦਾ ਤੇ ਸੋਚਦਾ, "ਕਾਸ਼, ਕਾਸ਼ ਮੈਂ ਵੀ ਹਵਾ ਵਿੱਚ ਉੱਡ ਸਕਦਾ। ਮੈਂ ਇੰਡੀਆ ਗੇਟ, ਲਾਲ ਕਿਲ੍ਹੇ ਤੇ ਹਵਾਈ ਜਹਾਜ਼ਾਂ ਦੇ ਕੋਲ ਜਾ ਸਕਦਾ।" ਪਰ ਇਹ ਵੀ ਮਹਿਸੂਸ ਕਰਦਾ ਸੀ ਕਿ ਇਹ ਸੰਭਵ ਨਹੀਂ। ਗਰਮੀ ਦਾ ਇੱਕ ਦਿਨ ਸੀ। ਮਨਜੀਤ ਸਿੰਘ ਬਹੁਤ ਥਕਾਵਟ ਤੇ ਗਰਮੀ ਮਹਿਸੂਸ ਕਰ ਰਿਹਾ ਸੀ। ਉਹ ਇੱਕ ਔਰਤ ਸਵਾਰੀ ਨੂੰ ਰਿਕਸ਼ੇ 'ਤੇ ਲੈ ਜਾ ਰਿਹਾ ਸੀ। ਉਹ ਔਰਤ ਬੜੀ ਖੁਸ਼ਮਿਜਾਜ਼ ਔਰਤ ਸੀ। ਰਸਤੇ ਵਿੱਚ ਇੱਕ ਨੌਜਵਾਨ ਠੰਡਾ ਪਾਣੀ ਵੇਚ ਰਿਹਾ ਸੀ। ਔਰਤ ਨੇ ਹੱਸਦੇ ਹੋਏ ਕਿਹਾ, "ਸਾਨੂੰ ਵੀ ਥੋੜ੍ਹਾ ਜਾਦੂ ਪਿਲਾ ਦੇ।" ਜਦੋਂ ਮਨਜੀਤ ਪਾਣੀ ਪੀਣ ਲੱਗਾ ਤਾਂ ਬੋਤਲ ਹੱਥੋਂ ਡਿੱਗ ਪਈ ਤੇ ਅਰਜੁਨ ਸੱਚਮੁੱਚ ਉਹ ਪਾਣੀ ਜਾਦੂ ਸੀ। ਉਸ ਨੂੰ ਲੱਗਿਆ ਜਿਵੇਂ ਉਹ ਹਵਾ ਵਿੱਚ ਉੱਡ ਰਿਹਾ ਹੋਵੇ। ਅਰਜੁਨ ਨੇ ਇੰਡੀਆ ਗੇਟ, ਕੁਤਬ ਮੀਨਾਰ ਅਤੇ ਜਮਨਾ ਨਦੀ ਉੱਤੇ ਡਿੱਗਣ ਦੇ ਨਜ਼ ਉੱਡਣ ਦੇ ਨਜ਼ਾਰੇ ਲਏ। ਉਹ ਹੈਰਾਨ ਸੀ ਕਿ ਹਵਾ ਵਿੱਚ ਉੱਡਣਾ ਕਿੰਨਾ ਆਜ਼ਾਦੀ ਭਰਿਆ ਹੈ। ਹੁਣ ਹੇਠਾਂ ਸਾਰਾ ਕੁਝ ਸੋਹਣਾ ਅਤੇ ਅਜਬ ਲੱਗ ਰਿਹਾ ਸੀ। ਪਰ ਕੁਝ ਸਮੇਂ ਬਾਅਦ ਉਸ ਨੂੰ ਆਪਣੇ ਮਾਲਕ ਮਨਜੀਤ ਦੀ ਯਾਦ ਆਈ। ਉਸਨੇ ਸੋਚਿਆ, ਜੇ ਮੈਂ ਹਮੇਸ਼ਾ ਉੱਡਦਾ ਹੀ ਰਿਹਾ ਤਾਂ ਮੇਰੇ ਯਾਤਰੀ, ਮੇਰੇ ਦੋਸਤ, ਮੇਰੀ ਮਿੱਟੀ ਨਾਲ ਕਦੋਂ ਮਿਲਾਂਗਾ? ਹੌਲੀ-ਹੌਲੀ ਅਰਜੁਨ ਵਾਪਸ ਆ ਗਿਆ। ਜਦੋਂ ਉਹ ਸੜਕ 'ਤੇ ਵਾਪਸ ਉਤਰਿਆ, ਉਸ ਨੂੰ ਮਹਿਸੂਸ ਹੋਇਆ ਜਿਵੇਂ ਕਿ ਅਸਲ ਖੁਸ਼ੀ ਆਜ਼ਾਦੀ 'ਚ ਨਹੀਂ, ਸਗੋਂ ਆਪਣੇ ਭਾਈਚਾਰੇ ਨਾਲ ਰਹਿਣ ਵਿੱਚ ਹੈ। ਉਸ ਨੇ ਆਪਣੇ ਭਰਾ ਰਿਕਸ਼ਿਆਂ ਵਾਲਿਆਂ ਵੱਲ ਵੇਖਿਆ ਜੋ ਖੁਸ਼ੀ-ਖੁਸ਼ੀ ਸਵਾਰੀਆਂ ਲੈ ਕੇ ਜਾ ਰਹੇ ਸਨ। ਇੱਕ ਨੇ ਹਰ ਹਾਰਨ ਵਜਾ ਕੇ ਕਿਹਾ, "ਆਰਾਮ ਨਾਲ ਜਾਵੀਂ ਅਰਜਨ।" ਅਰਜਨ ਮੁਸਕਰਾਇਆ ਤੇ ਅੱਗੇ ਵਧ ਗਿਆ। ਹੁਣ ਉਹ ਸਮਝ ਗਿਆ ਸੀ ਕਿ ਹਵਾ ਵਿੱਚ ਉੱਡਣ ਦੀ ਲੋੜ ਨਹੀਂ, ਤੁਸੀਂ ਆਪਣੇ ਕੰਮ 'ਚ ਹੀ ਆਨੰਦ ਲੈ ਸਕਦੇ ਹੋ। ਅਰਜੁਨ ਜਿਹੜਾ ਤਿੰਨ ਪਹੀਆਂ ਵਾਲਾ ਰਿਕਸ਼ਾ ਸੀ, ਹੁਣ ਉਹ ਸਮਝ ਗਿਆ ਸੀ ਕਿ ਹਵਾ ਵਿੱਚ ਉੱਡਣ ਦੀ ਲੋੜ ਨਹੀਂ, ਤੁਸੀਂ ਆਪਣੇ ਕੰਮ ਵਿੱਚ ਹੀ ਆਨੰਦ ਮਾਣ ਸਕਦੇ ਹੋ। ਤਾਂ ਬੱਚਿਓ, ਆਪਣੀ ਅੱਜ ਦੀ ਕਹਾਣੀ ਉੱਡਣ ਵਾਲਾ ਰਿਕਸ਼ਾ ਖਤਮ ਹੁੰਦੀ ਹੈ। ਤਾਂ ਆਪਾਂ ਹੁਣ ਇਸ ਦਾ ਪਾਠ ਆਧਾਰਿਤ ਅਭਿਆਸ ਕਰਾਂਗੇ। ਜਿਵੇਂ ਕਿ ਇੱਥੇ ਲਿਖਿਆ ਹੋਇਆ, ਖਾਲੀ ਥਾਵਾਂ ਭਰੋ। ਅਰਜੁਨ ਇੱਕ ਡੈਸ਼ ਸੀ ਜੋ ਦਿੱਲੀ ਦੀਆਂ ਸੜਕਾਂ 'ਤੇ ਦੌੜਦਾ ਸੀ, ਤਿੰਨ ਪਹੀਆਂ ਵਾਲਾ ਰਿਕਸ਼ਾ ਸੀ। Very good.